ਹੋਰ ਬਾਈ ਗਾਗੜੀ, ਕੀ ਹਾਲ ਚਾਲ ਨੇ?
ਠੀਕ ਹੈ ਬਾਈ, ਵਧੀਆ। ਤੂੰ ਕਿਵੇਂ ਅੱਜ ਇੱਧਰ ਨੂੰ ਓਏ?
ਉਹ ਯਾਰ ਮੇਰੇ ਨਾ ਮੱਕੀ ਇੱਧਰ ਮੋਟਰਾਂ ਹੱਡੀਆਂ ਵੀਆਂ ਦੋ।
ਅੱਛਾ।
ਤੇ ਮੈਂ ਪਾਣੀ ਪੀਣ ਆਇਆ ਸੀਗਾ ਇੱਧਰ।
ਅੱਛਾ।
ਮੈਂ ਕਿਹਾ ਚੱਲ ਤੈਨੂੰ ਪਿਆ ਦੇਖ ਲਿਆ, ਮੈਂ ਤੇਰੇ ਕੋਲੇ ਆ ਗਿਆ।
ਅੱਛਾ।
ਹੋਰ ਠੀਕ ਠਾਕ ਆ?
ਵਧੀਆ ਯਾਰ, ਬਸ ਆ ਭੈਣ ਨੇ ਅੱਗ ਉੱਗ ਲਾਉਣ ਵਾਲੀ ਪਈ ਆ ਯਾਰ, ਐਤਕੀ ਮੱਕੀ ਵੀ ਲੇਟ ਕਰੀ ਬੈਠੇ ਆ।
ਤੂੰ ਤਾਂ ਬਾਹਲੀ ਲੇਟ ਹੋ ਗਿਆ।
ਓਏ ਹੋਰ ਯਾਰ, ਪੁੱਛਣਾ।
ਹੋਰ ਕਣਕ ਚੰਗੀ ਨਿਕਲੇ?
ਕਣਕ ਦਾ ਭਰਾਵਾ ਝਾੜ ਐਤਕੀ ਘੱਟ ਹੈ।
ਕਿਉਂ? ਝਾੜ ਤਾਂ ਐਤਕੀ ਦਾ ਬਹੁਤ ਵਧੀਆ ਝਾੜ ਆ।
ਨਾ ਯਾਰ, ਸਾਡੇ ਤਾਂ ਯਾਰ ਘਰੇ ਜਵਾਕ ਵੀ ਲੜਦੇ ਹੈਗੇ, ਭੈਣ ਨਾਲ ਸਿਆਪਾ ਖਾਨਾ, ਸਾਡੇ ਤਾਂ ਵਾਹਣ ਹੀ ਸਾਡੇ ਦੂਜੇ ਘਰ ਵਾਲੇ ਵੱਢੀ ਬੈਠੇ ਆ ਯਾਰ।
ਉਹ ਕਈ ਵਾਰੀ ਤਾਂ ਤੁਹਾਡੀਆਂ ਪੰਚਾਇਤਾਂ ਹੋ ਗਈਆਂ, ਨਿਬੜਿਆ ਨਹੀਂ ਹਲੇ ਤੁਹਾਡਾ ਉਹ?
ਬਾ ਵਿੱਚ ਹੀ ਤੁਰਿਆ ਫਿਰਦਾ ਭਰਾਵਾ, ਕੀ ਕਰੀਏ।
ਹੈਂ?
ਵਿੱਚ ਹੀ ਤੁਰਿਆ ਫਿਰਦਾ, ਕੀ ਕਰਕੇ, ਮੈਂ ਤਾਂ ਅੱਕਿਆ ਪਿਆ ਜਮਾਂ।
ਅੱਕਿਆ ਦਾ ਪਿਆਗਾ, ਕੋਈ ਚਾਰ ਬੰਦੇ ਸੱਦ ਲਾ, ਕੋਈ ਉਹ ਸੱਦ ਲਾ ਮੋਟਰ।
ਘਰੇ ਜਵਾਕ ਵੀ ਲੜਦੇ ਆ ਯਾਰ, ਰਿਸ਼ਤੇਦਾਰੀਆਂ ਵਾਲੇ ਵੀ ਇਕੱਠੇ ਕਰਕੇ ਦੇਖ ਲਏ, ਕੋਈ ਨਹੀਂ ਸੁਣਦਾ ਭਰਾਵਾ।
ਕਿਉਂ, ਕੀ ਕਹਿੰਦੇ ਆ ਫਿਰ ਮੂਹਰੋਂ?
ਕਹਿੰਦੇ ਸਾਡਾ ਇੰਨਾ ਬਣਦਾ ਗਾ।
ਤੇਰਾ ਬਣਦਾ ਤੇ ਤੂੰ ਨਹੀਂ ਵੱਢੀ ਜਾਂਦੀ ਫਿਰ ਵੱਟ।
ਮੈਂ ਅੱਜ ਆਈ ਅੱਕ ਗਿਆ ਘਰੋਂ, ਮੈਂ ਅੱਜ ਮੈਂ ਵੱਟ ਹੀ ਵੱਢੂ, ਜਿਹੜਾ ਕੁਛ ਮਰਜ਼ੀ ਹੋਵੇ।
ਵੱਟ ਵਾ ਚੰਗਾ ਯਾਰ, ਮੈਂ ਤਾਂ ਆਪ ਤੇਰੇ ਕੋਲੇ ਬਹਿ ਗਿਆ, ਮੱਕੀ ਨੂੰ ਪਾਣੀ ਛੱਡਿਆ ਵਾ ਭਰਾਵਾ। ਚੰਗਾ ਵੀ ਗਾਗੜੀ।
ਚੰਗਾ ਬਾਈ। ਰੌਲਾ ਜੱਟ ਦਾ ਵੀ ਹੁੰਦਾ ਵੱਟ ਬੰਨੇ ਦਾ, ਸਿੱਧੂ ਮੂਸੇ ਵਾਲੇ ਨੂੰ ਜੱਟ ਥਾਪੀ ਮਾਰਦਾ, ਜਾਉਣ ਦੇ ਕਿਹੜਾ ਆਉਂਦਾ ਓਏ, ਅੱਜ ਦੇਖ ਹੀ ਲੈਣ ਦੇ ਦੋ ਹੱਥ।
ਉਹ ਵਾਹ, ਹੋ ਗਾਗੜੀ ਲੱਗ ਗਿਆ ਘੜਨ।
ਹਾਂ ਬਾਈ ਲੱਗ ਗਿਆ, ਤੈਨੂੰ ਕਹਿ ਕੇ ਤਾਂ ਗਿਆ ਸੀਗਾ, ਮਹਾ ਚੱਕ ਕੇ ਫੱਟੇ ਇੱਥੇ, ਮਹਾ ਆਉਣ ਦੇ ਜਿਹੜਾ ਆਉਂਦਾ ਦੇਖੀ ਜਾਊ।
ਚੱਕ ਦੇ ਚੱਕ ਦੇ ਫੱਟੇ, ਦੇਖੀ ਜਾਊ। ਉਹ ਕੀ ਹਾਲ ਆ ਬਾਈ ਗਿੱਲਿਆ?
ਠੀਕ ਆ ਬਾਈ, ਤੂੰ ਸੁਣਾ।
ਵਧੀਆ ਵਧੀਆ, ਕਿਵੇਂ ਪਿਆ ਹੈਂ?
ਬਸ ਊਂ ਹੀ ਪੈ ਗਏ ਯਾਰ।
ਹੋਰ?
ਉਹ ਠੀਕ ਆ, ਕਿੱਧਰੋਂ ਆਇਆ?
ਮੈਂ ਪਿੰਡੋਂ ਆਇਆ ਸੀ, ਚਾਹ ਪਾਣੀ ਪੀ ਕੇ ਆਇਆ ਸੀਗਾ, ਮੱਕੀ 'ਚ ਪਾਣੀ ਛੱਡਿਆ ਵਾਗਾ। ਮੈਂ ਚੱਲ ਗੇੜਾ ਮਾਰ ਕੇ ਕਿਤੇ ਟੁੱਟ ਟੱਟ ਨਾ ਗਿਆ ਹੋਵੇ।
ਅੱਛਾ, ਗਾਂ ਵਾਲੇ ਖੇਤ।
ਹਾਂ ਹਾਂ, ਆ ਥੋੜਾ ਨਿਬੜੇ ਸੀ ਵੱਟ ਜੀ ਦਾ।
ਹੋਰ ਫਿਰ? ਨਿਬੜ ਗਿਆ ਸੀ ਯਾਰ।
ਆ ਤੁਹਾਡੇ ਵਾਲਾ ਫੇਰ ਵੱਢੀ ਜਾਂਦਾ ਅੱਜ।
ਕੱਲਾ ਹੀ ਆ ਖੇਤ ਉਹ?
ਕੱਲਾ ਹੀ ਆਇਆ ਤਾਂ ਕੱਲਾ ਹੀ ਆ।
ਹਾਂ, ਰੌਲਾ ਤਾਂ ਯਾਰ ਨਿਬੜ ਗਿਆ ਸੀ ਯਾਰ, ਇਹਦੇ ਨਾਲ ਮੈਨੂੰ ਦੇਖਣਾ ਹੀ ਪਊ ਦੋ ਹੱਥ।
ਕੱਲਾ ਹੀ ਆ, ਦੇਖ ਲੈ ਹੁਣ ਤਾਂ ਜੇ ਝੱਟ ਦੇਖਣਾ ਭਰਾਵਾ।
ਦੇਖਣੀ ਹੀ ਪੈਣਗੇ ਇਹਦੇ ਨਾਲ ਦੋ ਹੱਥਾਂ, ਐ ਨਹੀਂ ਦੇਖਣਾ।
ਦੇਖ।
ਕੱਤੀ ਗਈ। ਅੱਜ ਨਿਬੇੜਦਾ ਸਾਰਾ, ਅੱਜ ਮੈਨੂੰ ਨਿਬੇੜਨੀ ਪਊ। ਇਹ ਕਿੱਥੇ ਵੜਦਾ ਬੱਟ ਜੀ, ਰੋਜ਼ ਉਹਦਾ ਸਿਆਪਾ ਨਾ, ਅੱਜ ਮੈਨੂੰ ਨਿਬੇੜਨਾ ਹੀ ਪਊ। ਉਹ ਹਾਂ ਓਏ, ਅੱਜ ਫੇਰ ਤੂੰ ਬੱਟ ਜੀ ਵੱਢੀ ਜਾਣਾ?
ਕਿਉਂ, ਮੈਂ ਵੱਢਣੀ ਆ, ਮੇਰਾ ਹੱਕ ਹੈਗਾ।
ਹੱਕ ਤੇਰਾ 4 ਵਜੇ ਦਾ ਪੰਚਾਇਤਾਂ ਤੇ ਨਿਬੇੜਤਾ।
ਹਾਂ, ਨਵੇੜਤਾ।
ਪਟਵਾਰੀ ਇੱਥੇ ਆ ਗਿਆ, ਕੰਨ ਕੋ ਇੱਥੇ ਆ ਗਿਆ, ਤੈਨੂੰ ਬੱਟ ਮਿਣ ਕੇ ਪਾਤਾ ਇੱਥੇ ਪਿੱਛੇ ਯਾਰ।
ਤੇ ਆ ਹਜੇ ਮੇਰਾ ਇੱਥੋਂ ਤਾਈਂ ਹੋਰ ਬਣਦਾ ਹੈਗਾ।
ਤੇਰਾ ਇੱਥੋਂ ਤਾਈਂ ਕਿੱਥੇ ਪਾਉਂਦਾ? ਤੂੰ ਰੋਜ਼ ਹੀ ਆ ਕੇ ਇੱਥੇ ਲਹੂ ਪੀਣ ਲੱਗ ਜਾਂਦਾ ਤੂੰ।
ਤੂੰ ਆਪਦਾ ਕੰਮ ਕਰ ਯਾਰ, ਮੈਂ ਤੈਨੂੰ ਦੱਸਾਂ ਗੱਲ।
ਕੰਮ ਕੁੰਮ ਕਰਨੀ ਤੂੰ ਹੁਣ ਵੱਢ ਫਿਰ ਵੱਟੋ ਇੱਥੇ।
ਲੈ ਮੈਂ ਵੱਢ ਲਾਂ ਓਏ, ਆ ਜਾ।
ਤੂੰ ਵੱਢ ਵੱਟ ਫਿਰ ਇੱਥੋਂ, ਮੈਂ ਤੈਨੂੰ ਕਹਿੰਦਾ ਵੀ ਤੂੰ ਜਾਣਦੇ ਜਾਣਦੇ।
ਉਹ ਲੱਗਦਾ ਮੈਨੂੰ ਮੁੰਡੇ ਲੜ ਪਏ, ਉਂਗਲ ਕੰਮ ਕਰ ਹੀ ਗਈ ਆਪਣੀ ਅੱਜ। ਚੱਲ ਦੇਖਾਂਗੇ ਫਿਲਮ ਹੋਣ ਦੇ ਹੋਜੋ ਹੋਜੀ ਕੱਢ ਲੈਣ ਦੇ ਕੱਟਾ ਕੱਟੀ ਅੱਜ ਇਹਨਾਂ ਨੂੰ। ਚੱਲ ਚੱਲਦੇ ਆਂ ਆਪਾਂ ਵੀ ਹੌਲੀ ਹੌਲੀ।
ਤੂੰ ਮੈਂ ਜ਼ਰੂਰੀ ਖੜਾ ਨਹੀਂ ਮੈਂ।
ਉਹ ਕਾਹਨੂੰ ਲੜਦੇ ਹੋ?
ਮੈਂ ਤੈਨੂੰ ਵੱਟ
ਉਹ ਕਾਹਨੂੰ ਯਾਰ,
ਉਹ ਨਹੀਂ ਯਾਰ,
ਤੋਂ ਆਈ ਦੇਊਂਗਾ ਮੈਂ, ਖੜ ਜਾ ਯਾਰ।
ਕਾਹਨੂੰ? ਉਹ ਨਹੀਂ,
ਤੂੰ ਪਾ ਬੱਟੋ ਤੂੰ।
ਕਾਹਨੂੰ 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 ਕਾਹਨੂੰ?
ਹਾਂ,
ਹਾਂ, ਗੱਲ ਯਾਰ ਕੀ, ਉਹਨਾਂ ਚਾਰ ਵਾਰੀ ਇੱਥੇ ਪੰਚਾਇਤਾਂ ਆ ਕੇ ਮੁੜ ਗਈਆਂ, ਪਟਵਾਰੀ ਆ ਕੇ ਮੁੜ ਕੇ, ਕਿਸੇ ਲੀਹ 'ਚ ਹੀ ਨਹੀਂ ਆਉਂਦਾ ਯਾਰ ਇਹ।
ਗੱਲ ਕੀ ਹੋ ਗਈ? ਤਾਂ ਇਹ ਤੇਰੀ ਗਲਤ ਗੱਲ ਹੈ ਗਾਗੜੀ, ਤੂੰ ਜਦੋਂ ਤੈਨੂੰ ਵੱਟ ਪਾ ਕੇ ਤੇ ਨਿਬੇੜਿਆ।
ਉਹ ਗਲਤ ਗੱਲ ਚਾਚਾ ਕਹਿ ਕੇ ਤਾਂ ਤੂੰ ਹੀ ਗਏ, ਕਹਿੰਦਾ ਤੁਹਾਡੇ ਵਾਲਾ ਵਾਹਣ ਦੱਬੀ ਬੈਠਾ।
ਇਹੀ ਮੈਨੂੰ ਕਹਿ ਗਿਆ ਉੱਥੇ, ਕਹਿੰਦਾ ਬੱਟ ਬਾਈ ਛੱਟੋ ਪਹਿਲਾਂ ਨੂੰ ਭੈਣ ਚੋਦ
ਉਹ ਭੈਣ ਦੇ, ਫੇਰ ਆਪਾਂ ਘਰ ਦਾ ਘਰ ਕਿਉਂ ਲੜਦੇ ਆ ਓਏ?
ਮੈਂ ਓਏ ਤੂੰ ਸਾਨੂੰ ਹੀ ਲੜਾਈ ਨਾ, ਤੂੰ ਸਾਨੂੰ ਹੀ ਲੜਾਈ ਨਾ ਤੂੰ ਛੱਟ ਲਾ ਉਹਨੇ ਬਾਹਰ ਲਾ।
ਫਿਰ ਇਸੇ ਨੂੰ ਉਹ ਹਾਂ ਫਿਰ ਸਾਨੂੰ ਲੜ
ਦਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਜਿਹੜੇ ਭਰਾ ਭਰਾ ਵੱਟਾਂ ਪਿੱਛੇ ਲੜੀ ਜਾਂਦੇ ਆ ਹਨਾ, ਉਂਗਲਾਂ ਤੋਂ ਬਚੋ ਬਾਈ, ਵੱਟਾਂ ਇੱਥੇ ਹੀ ਰਹਿ ਜਾਣੀਆਂ ਨੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਬਾਈ ਵੀ ਵੱਟਾਂ ਪਿੱਛੇ ਲੜਨ ਦਾ ਕੋਈ ਫਾਇਦਾ ਨਹੀਂ।
ਉਂਗਲਾਂ ਵਾਲਿਆਂ ਤੋਂ ਬਚੋ ਬਾਈ ਲਾਜ਼ਮੀ।
ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਕਿਉਂਕਿ ਜ਼ਮੀਨ ਜਾਇਦਾਦ ਸਾਰੀ ਇੱਥੇ ਹੀ ਰਹਿ ਜਾਂਦੀ ਹੈ, ਮੋਹ ਪਿਆਰ ਮੁਹੱਬਤ ਹੀ ਕੰਮ ਆਉਂਦਾ ਹੈ। ਸੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਿਆਰ ਕਰਿਓ।
ਧੰਨਵਾਦ ਜੀ।
ਧੰਨਵਾਦ ਬਾਈ।